ਗੁਰੂ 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 ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੇ। ਸਤਨਾਮ। ਵਾਹਿਗੁਰੂ। ਪਰਮ ਸਤਿਕਾਰਯੋਗ ਗੁਰੂ ਦੀ ਹਜ਼ੂਰੀ ਦੇ ਵਿੱਚ ਬੈਠੀ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਦਾ ਹੀ ਖਾਸ ਰੂਪ ਸਾਧ ਸੰਗਤ ਜੀਓ, ਫਤਿਹ ਦੀ ਸਾਂਝ ਪਾਈਏ, ਰਸ਼ਨਾ ਨੂੰ ਕਰੀਏ ਪਵਿੱਤਰ। ਇੱਕ ਵਾਰ ਫੇਰ ਸਾਰੀ ਸੰਗਤ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਝੁਕਾਈਏ ਸੀਸ। ਗੱਜ ਵੱਜ ਕੇ ਬੋਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਵਧਾਈਆਂ, ਮੁਬਾਰਕਾਂ। ਜਿੱਥੇ ਸੰਤ ਬਾਬਾ ਅਤਰ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਆ, ਨਾਲ ਨਾਲ ਹੋਲੇ ਮਹੱਲੇ ਨੂੰ ਮੁੱਖ ਰੱਖਦੇ ਆ, ਸੰਤ ਬਾਬਾ ਸੁਖਦੇਵ ਸਿੰਘ ਜੀ ਮੁੱਖ ਸੇਵਾਦਾਰ ਸਿਧਾਣਾ ਸਾਹਿਬ, ਉਹਨਾਂ ਦੇ ਵੱਲੋਂ ਆਰੰਭੇ ਗਏ ਸਮਾਗਮ ਦੇ ਵਿੱਚ ਦੂਰੋਂ ਨੇੜਿਓਂ ਚੱਲ ਕੇ ਆਈਆਂ ਸੰਗਤਾਂ, ਦੂਰੋਂ ਨੇੜਿਓਂ ਚੱਲ ਕੇ ਆਏ ਸੰਤ ਸਮਾਜ ਅਤੇ ਦੂਰੋਂ ਨੇੜੇ ਚੱਲ ਕੇ ਆਏ ਪਤਵੰਤੇ ਸੱਜਣ, ਇੱਕ ਵਾਰ ਫੇਰ ਸਾਰਿਆਂ ਦੇ ਚਰਨਾਂ ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਬੇਨਤੀ ਸੰਗਤ ਨੂੰ, ਜੋ ਸੰਗਤ ਪਿੱਛੇ ਬਹਿੰਦੀ ਹੈ। ਆਪਾਂ ਪੜ੍ਹੇ ਆ ਸਾਰੇ, ਵੇਖਦੇ ਹੁੰਦੇ ਸੀ ਕਿ ਸਕੂਲ ਦੇ ਵਿੱਚ ਪਿੱਛੇ ਜਾ ਕੇ ਕੌਣ ਬਹਿੰਦਾ ਹੁੰਦਾ ਸੀ। ਜਿਹਨੂੰ ਖਤਰਾ ਹੁੰਦਾ ਸੀ ਕਿ ਮਾਸਟਰ ਕੁਝ ਪੁੱਛ ਨਾ ਲਵੇ, ਉਹ ਪਿੱਛੇ ਪਿੱਛੇ ਨੂੰ ਜਾਂਦੇ ਸੀ। ਅਤੇ ਜਿਹੜੇ ਹੁਸ਼ਿਆਰ ਵਿਦਿਆਰਥੀ ਹੁੰਦੇ ਆ ਜਾਂ ਫਿਰ ਹਥਿਆਰ ਹੁਸ਼ਿਆਰ ਸਰੋਤੇ ਕਹਿ ਲਈਏ ਸੰਗਤ ਦੇ ਵਿੱਚ, ਉਹ ਕਦੇ ਵੀ ਗੁਰੂ ਸਾਹਿਬ ਤੋਂ ਪਿੱਛੇ ਨਹੀਂ ਜਾਂਦੇ। ਉਹ ਗੁਰੂ ਸਾਹਿਬ ਦੀਆਂ ਨਜ਼ਰਾਂ ਦੇ ਵਿੱਚ ਆਉਂਦੇ ਆ। ਬੜੀ ਮੁਸ਼ਕਲ ਆਪਾਂ ਨੂੰ ਸੁਭਾਗਾ ਸਮਾਂ ਮਿਲਿਆ ਹੈ ਗੁਰੂ ਦੀ ਗੋਦ ਦੇ ਵਿੱਚ ਬਹਿਣ ਦਾ, ਪਰ ਆਪਾਂ ਪਤਾ ਨਹੀਂ ਕਿਉਂ ਪਿੱਛੇ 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 ਪਿੱਛੇ। ਨਹੀਂ ਗੁਰੂ ਪਿਆਰ ਵਾਲਿਓ, ਗੁਰੂ ਦੀਆਂ ਖੁਸ਼ੀਆਂ ਲੈਣੀਆਂ ਨੇ ਨਾ, ਤੇ ਗੁਰੂ ਦੇ ਚਰਨਾਂ ਦੇ ਵਿੱਚ ਆ। ਗੁਰੂ ਦੇ ਚਰਨਾਂ ਦੇ ਵਿੱਚ ਬਹਿ ਕੇ ਅਸੀਂ ਉਹ ਸਰੋਤੇ ਬਣ ਕੇ ਅੱਜ ਆਪਾਂ ਸਿੱਖਿਆ ਲਈਏ।
ਅੱਜ ਸਾਰੇ ਸਿੰਘ ਸਾਹਿਬਾਨਾਂ ਨੇ ਵੱਖਰੇ ਵੱਖਰੇ ਤਰੀਕੇ ਦੇ ਨਾਲ ਸੰਗਤਾਂ ਨੂੰ ਇਤਿਹਾਸ ਦੇ ਬਾਰੇ ਜਾਣੂ ਕਰਵਾਇਆ, ਪਰ ਆਪਾਂ ਨੂੰ ਜੋ ਵੀਹ ਮਿੰਟ ਮਿਲੇ ਆ, ਆਪਾਂ ਇੱਕ ਵੱਖਰਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰੀਏ। ਕਿਹਦਾ? ਆਪਣਾ। ਆਪਾਂ ਕੌਣ ਆ? ਆਪਾਂ ਕਿੱਥੋਂ ਆਏ ਆ? ਆਪਾਂ ਕੀ ਕਰਨ ਆਏ ਆ? ਉਹ ਵਾਪਸ ਕਿਹੜਾ ਦੇਸ਼ ਹੈ ਜਿੱਥੇ ਆਪਾਂ ਨੇ ਜਾਣਾ? ਅਤੇ ਸੱਚ ਜਾਣਿਓ ਗੁਰਮੁਖ ਪਿਆਰਿਓ, ਅਸੀਂ ਆਪਣੇ ਆਪ ਨੂੰ ਭੁੱਲ ਚੁੱਕੇ ਹਾਂ। ਸਾਨੂੰ ਆਪਣੇ ਆਪ ਦਾ ਵੀ ਪਤਾ ਨਹੀਂ ਹੈ ਅਸੀਂ ਕੌਣ ਆ। ਹੁਣ ਸੰਗਤ ਨੇ ਕਹਿਣਾ ਕਿ ਇਹ ਕਿੱਦਾਂ ਹੋ ਸਕਦਾ ਬਾਬਾ ਜੀ ਕਿ ਸਾਨੂੰ ਆਪਣੇ ਆਪ ਦਾ ਨਾ ਪਤਾ ਹੋਵੇ? ਸਾਨੂੰ ਤੇ ਪਤਾ ਹੈ ਅਸੀਂ ਕੌਣ ਆ, ਅਸੀਂ ਤੁਹਾਡੇ ਸਾਹਮਣੇ ਬੈਠੇ ਹਾਂ। ਨਹੀਂ ਗੁਰੂ ਪਿਆਰ ਵਾਲਿਓ, ਆਪਾਂ ਉਹ ਨਹੀਂ ਆ ਜੋ ਆਪਾਂ ਸਾਹਮਣੇ ਬੈਠੇ ਆ। ਜੋ ਦਾਸ ਦੇ ਸਾਹਮਣੇ ਬੈਠੇ ਆ ਨਾ, ਇਹ ਤੇ ਆਪਾਂ ਨੂੰ ਰਹਿਣ ਦੇ ਲਈ ਇੱਕ ਘਰ ਮਿਲਿਆ ਹੋਇਆ, ਇਹ ਤੇ ਆਪਾਂ ਨੂੰ ਮਕਾਨ ਮਿਲਿਆ ਹੋਇਆ ਇੱਕ ਰਹਿਣ ਲਈ। ਆਪਾਂ ਤੇ ਉਹ ਆ ਜੋ ਇਸ ਦੇ ਅੰਦਰ ਵਸਦੇ, ਜਿਸ ਨੂੰ ਤੁਸੀਂ ਗੁਰਬਾਣੀ ਦੇ ਵਿੱਚ ਸੁਣਦੇ ਹੋ ਤੇ ਪੜ੍ਹਦੇ ਹੋ, ਹਾਡ ਮਾਸ ਨਾੜੀ ਕਾ ਪਿੰਜਰ ਵਿੱਚ ਪੰਖੀ ਵਸੈ ਵਿਚਾਰਾ। ਓਏ ਆਪਾਂ ਤੇ ਉਹ ਪੰਖੀ ਆ ਗੁਰਮੁਖ ਪਿਆਰਿਓ ਜਿਹੜਾ ਇਹਦੇ ਵਿੱਚ ਵਸਣ ਵਾਲੇ। ਹੁਣ ਇਸ ਪੰਖੀ ਦਾ ਅੱਗੇ ਕੀ ਹਾਲਾਤ ਹੈ? ਦਾਸ ਨੇ ਆਖਿਆ ਸੀ ਨਾ ਕਿ ਸਾਨੂੰ ਪਤਾ ਨਹੀਂ ਕਿ ਅਸੀਂ ਕੌਣ ਹਾਂ, ਅਸੀਂ ਕਿੱਥੋਂ ਆਏ ਹਾਂ, ਅਸੀਂ ਕੀ ਕਰਨ ਆਏ ਹਾਂ। ਗੁਰਮੁਖੋ, ਜਿੰਨੀ ਦੇਰ ਸਾਨੂੰ ਆਪਣੇ ਆਪ ਦਾ ਨਹੀਂ ਪਤਾ ਲੱਗਦਾ, ਆਪਾਂ ਇਹ ਖੇਲ ਨੂੰ ਜਿੱਤ ਨਹੀਂ ਸਕਦੇ। ਹੁਣ ਤੁਸੀਂ ਕਹੋਗੇ ਬਾਬਾ ਜੀ ਖੇਲ ਕਿਹੜਾ ਹੋ ਗਿਆ? ਇਹ ਖੇਲ ਹੈ ਜੋ ਤੁਸੀਂ ਹਰ ਰੋਜ਼ ਪੜ੍ਹਦੇ ਹੋ, ਦਿਵਸ ਰਾਤ ਦੋ ਦਾਈ ਦਾਇਆ ਖੇਲੇ ਸਗਲ ਜਗਤ। ਸਾਰਾ ਜਗਤ ਇਹ ਖੇਲ ਨੂੰ ਖੇਲਣ ਵਾਸਤੇ ਆਇਆ ਹੈ। ਦਿਨ ਤੇ ਰਾਤ ਦਾ ਇਹ ਖੇਲ ਹੈ। ਆਪਾਂ ਹਰ ਰੋਜ਼ ਰਾਤ ਨੂੰ ਇਸ ਦੇਸ਼ ਨੂੰ ਛੱਡ ਕੇ ਚਲੇ ਜਾਂਦੇ। ਕਿੱਥੇ ਜਾਂਦੇ ਹਾਂ? ਇਹ ਹੁਣ ਤੁਸੀਂ ਸੋਚਿਓ ਕਿ ਆਪਾਂ ਕਿੱਥੇ ਜਾਂਦੇ ਹਾਂ। ਅੰਮ੍ਰਿਤ ਵੇਲੇ ਆਪਾਂ ਇੱਥੇ ਵਾਪਸ ਆ ਜਾਂਦੇ ਹਾਂ। ਇਹ ਜਿਹੜਾ ਦੇਸ਼ ਹੈ ਇਹ ਆਪਣਾ ਨਹੀਂ ਹੈ, ਆਪਾਂ ਪਰਲੋਕ ਦੇ ਰਹਿਣ ਵਾਲੇ ਹਾਂ। ਇਸ ਨੂੰ ਮਾਤ ਲੋਕ ਕਹਿੰਦੇ ਆ। ਇਸ ਮਾਤ ਲੋਕ ਦੇ ਵਿੱਚ ਆਪਾਂ ਹਰ ਰੋਜ਼ ਸਵੇਰੇ ਆਉਂਦੇ ਆ ਤੇ ਸ਼ਾਮ ਨੂੰ ਚਲੇ ਜਾਂਦੇ।
ਹੁਣ ਜਿਹੜਾ ਮਾਤ ਲੋਕ ਹੈ ਅਤੇ ਪਰਲੋਕ ਹੈ, ਇਹਨਾਂ ਦੋਵੇਂ ਦੇਸ਼ਾਂ ਦੇ ਵਿਚਾਲੇ ਇੱਕ ਭਵਜਲ ਪੈਂਦਾ। ਉਸ ਭਵਜਲ ਨੂੰ ਆਪਾਂ ਨੇ ਪਾਰ ਕਰਕੇ ਆਪਣੇ ਦੇਸ਼ ਜਾਣਾ ਸੀ ਪਰਲੋਕ ਦੇ ਵਿੱਚ। ਪਰ ਜਦੋਂ ਆਪਾਂ ਸ਼ਾਮ ਨੂੰ ਇਸ ਦੇਸ਼ ਨੂੰ ਤੇ ਛੱਡ ਜਾਂਦੇ ਆ, ਪਰ ਪਰਲੋਕ ਨਹੀਂ ਪਹੁੰਚਿਆ ਜਾਂਦਾ। ਕਿਉਂ? ਕਿਉਂਕਿ ਦੋਵੇਂ ਦੇਸ਼ਾਂ ਦੇ ਵਿਚਾਲੇ ਜਿਹੜਾ ਭਵਜਲ ਹੈ ਨਾ, ਭਵਜਲ, ਸਾਡੇ ਕੋਲੋਂ ਉਹ ਭਵਜਲ ਪਾਰ ਨਹੀਂ ਹੁੰਦਾ। ਅਸੀਂ ਸਾਰੀ ਰਾਤ ਉਸ ਭਵਜਲ ਦੇ ਗੇੜੇ ਕੱਢਦੇ ਆ, ਅੰਮ੍ਰਿਤ ਵੇਲਾ ਹੁੰਦਾ, ਭਵਜਲ ਦੇ ਵਿੱਚੋਂ ਫਿਰ ਦੁਬਾਰਾ ਵਾਪਸ ਇਸ ਦੇਸ਼ ਦੇ ਵਿੱਚ ਆ ਜਾਂਦੇ। ਹੁਣ ਜਿੰਨੀ ਦੇਰ ਅਸੀਂ ਜੁਗਤੀ ਨਹੀਂ ਵਰਤਦੇ, ਜਿੰਨੀ ਦੇਰ ਸਾਹਿਬਾਂ ਦੀ ਮੱਤ ਨਹੀਂ ਲੈਂਦੇ, ਓਨੀ ਦੇਰ ਗੁਰਮੁਖ ਪਿਆਰਿਓ ਸਾਨੂੰ ਇਹ ਖੇਲ ਦਾ ਪਤਾ ਨਹੀਂ ਲੱਗਣਾ। ਬੇਨਤੀ ਹੈ ਕਿ ਹੋਰ ਕੁਝ ਨਾ ਕਰਿਓ, ਸਿਰਫ ਦੋ ਕੁ ਗੱਲਾਂ ਪ੍ਰਵਾਨ ਕਰ ਲਿਓ। ਇੱਕ ਤੇ ਜੋ ਅਰਦਾਸ ਦੇ ਵਿੱਚ ਤੁਸੀਂ ਹਰ ਰੋਜ਼ ਮੰਗਦੇ ਹੋ ਮੇਰੇ ਮਾਲਕ ਦੇ ਕੋਲੋਂ, ਹਰ ਰੋਜ਼ ਕਹਿੰਦੇ ਹੋ, ਇੱਕ ਤੇ ਉਹ ਮੰਨ ਲਿਆ ਕਰੋ, ਉਹਦੇ ਵੱਲ ਧਿਆਨ ਦੇ ਦਿਓ ਕਿ ਅਸੀਂ ਕੀ ਮੰਗਦੇ ਹਾਂ ਰੋਜ਼ ਮਾਲਕ ਦੇ ਕੋਲੋਂ। ਜੋ ਆਪਾਂ ਮਾਲਕ ਦੇ ਕੋਲੋਂ ਮੰਗਦੇ ਹਾਂ, ਕੀ ਸਾਨੂੰ ਉਹ ਮਾਲਕ ਨੇ ਦੇਤਾ ਜਾਂ ਫਿਰ ਸਾਨੂੰ ਮਾਲਕ ਨੇ ਨਹੀਂ ਦਿੱਤਾ? ਜੇ ਤੁਸੀਂ ਰੋਜ਼ ਮੰਗਦੇ ਹੋ ਪਰ ਮਾਲਕ ਨੇ ਦਿੱਤਾ ਨਹੀਂ, ਫਿਰ ਕਦੇ ਤੇ ਉਲਾਂਭਾ ਦੇ ਦਿਓ ਆ ਕੇ ਕਿ ਮੇਰੇ ਪਾਤਸ਼ਾਹ, ਤੁਸੀਂ ਤੇ ਗੁਰਬਾਣੀ ਦੇ ਵਿੱਚ ਇੱਕ ਗੱਲ ਕਹਿੰਦੇ ਹੋ, ਕਿਹੜੀ? ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਤੁਸੀਂ ਕਹਿੰਦੇ ਹੋ ਕਿ ਅਰਦਾਸ ਬਿਰਥੀ ਨਹੀਂ ਜਾਂਦੀ, ਪਰ ਸਾਡੀ ਤੇ ਪੂਰੀ ਨਹੀਂ ਹੁੰਦੀ। ਹੁਣ ਤੁਸੀਂ ਕਹੋਗੇ ਬਾਬਾ ਜੀ ਉਹ ਕਿਹੜੀ ਅਰਦਾਸ ਹੈ? ਧਿਆਨ ਦਿਓ ਗੁਰਮੁਖ ਪਿਆਰਿਓ, ਜਿੰਨੇ ਕੁ ਸਰੋਤੇ ਬੈਠੇ ਆ, ਜਿਹੜੇ ਦਸ ਮਿੰਟ ਆਪਾਂ ਲਾਈਏ ਨਾ, ਕੁਝ ਲੈ ਕੇ ਜਾਈਏ। ਵੈਸੇ ਵੀ ਮੈਨੂੰ ਸਤਿਗੁਰੂ ਨੇ ਆਪਾਂ ਨੂੰ ਆਖਿਆ ਹੈ, ਪ੍ਰਾਨੀ ਤੂੰ ਆਇਓ ਲਾਹਾ ਲੈ। ਆਪਾਂ ਲਾਹਾ ਲੈਣ ਵਾਸਤੇ ਆਏ, ਕੋਸ਼ਿਸ਼ ਕਰੀਏ। ਹੁਣ ਆਪਾਂ ਹਰ ਰੋਜ਼ ਅਰਦਾਸ ਕਰਦੇ ਆ ਸਾਰੇ ਗੁਰੂ ਘਰ ਦੇ ਵਿੱਚ, ਕੋਈ ਗੁਰੂ ਘਰਾਂ ਤੋਂ ਬਗੈਰ ਨਿਤਨੇਮ ਕਰਕੇ ਆਪਣੇ ਘਰਾਂ ਦੇ ਵਿੱਚ ਅਰਦਾਸ ਕਰਦੇ ਹੋ, ਪਰ ਮੰਗਦੀ ਸਾਰੀ ਸੰਗਤ ਹੈ। ਕੀ ਮੰਗਦੀ ਹੈ? ਕਿ ਮੇਰੇ ਮਾਲਕਾ ਸਾਡੇ ਨਾ ਆ ਵਾਹਿਗੁਰੂ ਚਿੱਤ ਆ ਜੇ, ਸਾਡੇ ਵਾਹਿਗੁਰੂ ਚਿੱਤ ਆ ਜੇ। ਆ ਮੰਗਦੀ ਹੈ ਸਾਰੀ ਸੰਗਤ। ਕੀ ਕਹਿੰਦੇ ਆ?
ਪਿਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਭਾਵ ਮੇਰੇ ਮਾਲਕਾ, ਸਾਡੀ ਸਾਰਿਆਂ ਦੀ ਤੇਰੇ ਅੱਗੇ ਇੱਕ ਅਰਦਾਸ ਹੈ, ਇੱਕ ਬੇਨਤੀ ਹੈ, ਇੱਕ ਜੋਦੜੀ ਹੈ। ਕਾਹਦੀ ਅਰਦਾਸ? ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿੱਤ ਆਵੈ। ਕਰਦੇ ਆ ਆਪਾਂ ਰੋਜ਼ ਇਹ ਅਰਦਾਸ, ਮੰਗਦੇ ਆ ਕਿ ਮੇਰੇ ਮਾਲਕਾ, ਸਾਡੇ ਵਾਹਿਗੁਰੂ ਚਿੱਤ ਆ ਜੇ। ਗੁਰਮੁਖ ਪਿਆਰਿਓ, ਅਫਸੋਸ, ਕਿਸੇ ਨੂੰ ਦੋ ਸਾਲ ਹੋ ਗਏ ਗੁਰਦੁਆਰੇ ਜਾਂਦਿਆਂ ਨੂੰ, ਕਿਸੇ ਨੂੰ ਪੰਜ ਸਾਲ ਹੋ ਗਏ, ਕਿਸੇ ਨੂੰ ਦਸ ਸਾਲ ਹੋ ਗਏ, ਤੁਹਾਡੇ ਵਿੱਚ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਵਾਲੇ ਵੀ ਬੈਠੇ ਆ, ਅਰਦਾਸਾਂ ਕਰਨ ਵਾਲੇ ਬੈਠੇ ਆ। ਹੁਣ ਸੋਚ ਕੇ ਦੇਖਿਓ ਕਿ ਕਿੰਨਾ ਕਿੰਨਾ ਨੂੰ ਵਾਹਿਗੁਰੂ ਚਿੱਤ ਆ ਗਿਆ। ਅਜੇ ਤੱਕ ਸਾਨੂੰ ਵਾਹਿਗੁਰੂ ਚਿੱਤ ਨਹੀਂ ਆਇਆ। ਅਫਸੋਸ ਨਹੀਂ ਹੈ? ਸਾਡੇ ਦੁਖੀ ਹੋਣ ਦਾ ਮੇਨ ਕਾਰਨ ਸੁਣੋ ਹੁਣ, ਕਿਉਂ ਆ ਆਪਾਂ ਦੁਖੀ? ਗੁਰੂ ਸਾਹਿਬਾਂ ਨੇ ਹਾਮੀ ਭਰੀ ਹੈ ਕਿ ਤੈਨੂੰ ਉਸ ਦਿਨ ਸੁੱਖਾਂ ਦੀ ਪ੍ਰਾਪਤੀ ਹੋਏਗੀ ਜਿਸ ਦਿਨ ਤੈਨੂੰ ਵਾਹਿਗੁਰੂ ਚਿੱਤ ਆ ਜਾਏ। ਇਸੇ ਅਰਦਾਸ ਦੇ ਵਿੱਚ, ਇਸੇ ਪੰਕਤੀ ਤੋਂ ਬਾਅਦ ਆਪਾਂ ਇੱਕ ਪੰਕਤੀ ਹੋਰ ਉਚਾਰਨ ਕਰਦੇ ਹਾਂ। ਫਿਰ ਤੁਸੀਂ ਕਹਿੰਦੇ ਹੋ ਸਾਰੇ ਰਲ ਮਿਲ ਕੇ, ਕੀ ਕਹਿੰਦੇ ਹੋ? ਪਹਿਲਾਂ ਤੇ ਆਖਿਆ ਸੀ ਨਾ, ਪਿਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਖਾਲਸਾ ਜੀ ਕੋ ਵਾਹਿਗੁਰੂ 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 ਚਿੱਤ ਆਵੈ। ਉਸ ਤੋਂ ਬਾਅਦ ਕਹਿੰਦੇ ਹੋ, ਆਪ ਮੋਹਰ ਲਾਉਂਦੇ ਹੋ, ਚਿੱਤ ਆਵਨ ਕਾ ਸਦਕਾ। ਜੇ ਸਾਡੇ ਚਿੱਤ ਆ ਗਿਆ ਉਹਦਾ ਸਦਕਾ, ਚਿੱਤ ਆਵਨ ਕਾ ਸਦਕਾ ਸਰਬ ਸੁਖ ਹੋਵੈ। ਸਰਬ ਸੁਖ ਦਾ ਭਾਵ ਸਾਰੇ ਸੁੱਖ ਤੁਹਾਡੀ ਝੋਲੀ 'ਚ ਪੈ ਜਾਣੇ ਆ। ਸਾਰੇ ਸੁੱਖਾਂ ਦੇ ਵਿੱਚ ਕਿਹੜੇ ਕਿਹੜੇ ਆ ਗਏ? ਲੋਕ ਦੇ ਵੀ ਅਤੇ ਪਰਲੋਕ ਦੇ ਵੀ। ਸੁੱਖ ਉਸ ਦਿਨ ਮਿਲਣੇ ਹੈ ਜਿਸ ਦਿਨ ਸਾਡੇ ਵਾਹਿਗੁਰੂ ਚਿੱਤ ਆ ਗਿਆ। ਪਰ ਅਫਸੋਸ, ਅਜੇ ਤੱਕ ਸਾਡੇ ਆ ਵਾਹਿਗੁਰੂ ਚਿੱਤ ਨਹੀਂ ਆਇਆ। ਗੁਰਮੁਖ ਪਿਆਰਿਓ, ਕਿਉਂ ਨਹੀਂ ਚਿੱਤ ਆਇਆ? ਪੁੱਛੋ ਮੇਰੇ ਮਾਲਕ ਨੂੰ, ਮੇਰੇ ਗੁਰੂ ਨੂੰ ਪੁੱਛੋ ਕਿ ਗੁਰੂ ਜੀ, ਤੁਸੀਂ ਤੇ ਕਹਿੰਦੇ ਹੋ ਬਿਰਥੀ ਕਦੇ ਨਾ ਹੋਵੀ ਜਨ ਕੀ ਅਰਦਾਸ। ਅਸੀਂ ਰੋਜ਼ ਸਾਰੇ ਅਰਦਾਸ ਕਰਦੇ ਆ, ਸਾਡੇ ਵਾਹਿਗੁਰੂ ਚਿੱਤ ਆ ਜੇ, ਸਾਡੇ ਕਿਉਂ ਨਹੀਂ ਆਇਆ?
ਜਦੋਂ ਪੁੱਛੋਗੇ, ਪੁੱਛਣ ਜਾਓਗੇ ਗੁਰੂ ਨੂੰ, ਤਾਂ ਗੁਰੂ ਨੇ ਕੰਨ ਖੋਲ ਦੇਣੇ ਐ ਕਿ ਭੋਲਿਆ, ਤੇਰੇ ਤਾਂ ਨਹੀਂ ਚਿੱਤ ਆਇਆ, ਤੇਰੇ ਵਿੱਚ ਆਹ ਘਾਟ ਹੈ, ਆਹ ਕਮੀ ਹੈ ਤੇਰੇ ਵਿੱਚ, ਤਾਂ ਨਹੀਂ ਚਿੱਤ ਆਇਆ। ਹੁਣ ਕਿਹੜੀ ਘਾਟ ਹੈ? ਘਾਟ ਇਹ ਹੈ ਕਿ ਜੇ ਕਿਸੇ ਵੀ ਚੀਜ਼ ਨੂੰ ਜਪਾਂਗੇ ਤਾਂ ਸਾਡੇ ਚਿੱਤ ਆਏਗੀ। ਜੇ ਜਪੋਗੇ ਕਿਸੇ ਚੀਜ਼ ਨੂੰ ਤਾਂ ਹੀ ਚਿੱਤ ਆਏਗੀ। ਸਿਰਫ ਤਿੰਨ ਵਾਰ ਅਰਦਾਸ ਦੇ ਵਿੱਚ ਸਾਡੇ ਮੁਖ ਦੇ ਵਿੱਚੋਂ ਨਿਕਲਦਾ ਹੈ ਵਾਹਿਗੁਰੂ, ਮੁੜ ਕੇ ਸਾਡੇ ਮੁਖ ਦੇ ਵਿੱਚੋਂ ਚੌਵੀ ਘੰਟੇ ਵਾਹਿਗੁਰੂ ਨਹੀਂ ਨਿਕਲਦਾ। ਚਿੱਤ ਕਿੱਦਾਂ ਆਏਗਾ? ਗੁਰੂ ਨੂੰ ਪੁੱਛੋ, ਗੁਰੂ ਜੀ ਚਿੱਤ ਕਿੱਦਾਂ ਆਏਗਾ? ਫਿਰ ਗੁਰੂ ਜੀ ਦੱਸਦੇ ਐ, ਊਠਤ ਬੈਠਤ ਸੋਵਤ ਜਾਗਤ। ਅਸੀਂ ਤੇ ਜਾਗਦੇ ਨਹੀਂ ਕਰਦੇ, ਸਾਡੇ ਗੁਰੂ ਨੇ ਡਿਊਟੀ ਲਾਤੀ ਕਿ ਪੁੱਤਰ ਸੁੱਤਾ ਪਿਆ ਵੀ ਕੀ ਕਰਨਾ ਹੈ? ਊਠਤ ਬੈਠਤ ਸੋਵਤ ਜਾਗਤ ਗੁਰ ਮੰਤਰ ਹਿਰਦੇ ਚ ਧਾਰ। ਆ ਹੈ ਗੁਰ ਮੰਤਰ। ਕਿਹਨੂੰ ਕਹਿੰਦੇ ਆ? ਵਾਹਿਗੁਰੂ ਗੁਰ ਮੰਤਰ ਹੈ। ਇਸੇ ਵਾਹਿਗੁਰੂ ਨੂੰ ਜਿਹੜਾ ਕਹਿੰਦੇ ਸੀ ਕਿ ਸਾਡੇ ਚਿੱਤ ਆ ਜੇ, ਉਹ ਚਿੱਤ ਨਹੀਂ ਆਇਆ। ਕਿਉਂ? ਕਿਉਂਕਿ ਅਸੀਂ ਜਪਿਆ ਨਹੀਂ। ਬੇਨਤੀ ਹੈ, ਮੇਰੇ ਸਤਿਗੁਰੂ ਦਾ ਹੁਕਮ ਪ੍ਰਵਾਨ ਕਰੋ, ਇਸ ਨੂੰ ਚਿੱਤ ਕਰੋ। ਜਿਸ ਦਿਨ ਇਹ ਚਿੱਤ ਆ ਗਿਆ, ਉਸ ਦਿਨ ਸਾਨੂੰ ਸੁੱਖਾਂ ਦੀ ਪ੍ਰਾਪਤੀ ਹੋਏਗੀ। ਨੰਬਰ ਦੋ ਤੇ ਮੇਰੇ ਸਾਹਿਬਾਂ ਕਹਿ ਰਹੇ, ਇਸ ਵਾਹਿਗੁਰੂ ਗੁਰਮੰਤਰ ਦੇ ਵਿੱਚ ਕਿੱਡੀ ਵੱਡੀ ਤਾਕਤ ਹੈ। ਅੱਜ ਉਹ ਖੋਲ ਕੇ ਥੋੜਾ ਜਿਹਾ ਦੱਸ ਲਈਏ ਕਿ ਕਿੱਡੀ ਕੁ ਤਾਕਤ ਹੈ ਵਾਹਿਗੁਰੂ ਗੁਰਮੰਤਰ ਦੇ ਵਿੱਚ। ਪਾਤਸ਼ਾਹ ਕਹਿੰਦੇ, ਜੇ ਤੇਰੇ ਹਿਰਦੇ ਦੇ ਉੱਤੇ ਆ ਵਾਹਿਗੁਰੂ ਗੁਰਮੰਤਰ ਵਸ ਜਾਏ ਨਾ, ਤੇ ਤੈਨੂੰ ਕਿਸੇ ਵੀ ਪ੍ਰਕਾਰ ਦਾ ਦੁੱਖ ਆਏਗਾ ਨਾ, ਤੈਨੂੰ ਕਿਸੇ ਵੀ ਪ੍ਰਕਾਰ ਪਰਿਵਾਰ ਦੇ ਵਿੱਚ ਤੇਰੇ ਵਿੱਚ ਕਲੇਸ਼ ਆਏਗਾ। ਉਸ ਤੋਂ ਉਪਰੰਤ ਕਹਿੰਦੇ, ਨਾ ਤੈਨੂੰ ਕਿਸੇ ਵੀ ਪ੍ਰਕਾਰ ਦਾ ਡਰ ਲੱਗੇਗਾ। ਇਹ ਮੇਰੇ ਸਾਹਿਬਾਂ ਦੇ ਬਚਨ ਨੇ, ਮੇਰੇ ਗੁਰੂ ਦੇ ਬਚਨ ਨੇ, ਕਿਸੇ ਬਾਬੇ ਦੇ ਬਚਨ ਨਹੀਂ ਹੈ। ਕਹਿੰਦੇ ਨਾ ਤੇ ਤੈਨੂੰ ਕੋਈ ਦੁੱਖ ਆਏਗਾ, ਨਾ ਤੇਰੇ ਪਰਿਵਾਰ ਦੇ ਵਿੱਚ ਕੋਈ ਕਲੇਸ਼ ਹੋਏਗਾ ਕਦੇ, ਤੇ ਨਾ ਤੈਨੂੰ ਡਰ ਲੱਗੇਗਾ। ਆ ਤਿੰਨੇ ਚੀਜ਼ਾਂ ਆਪਾਂ ਨੂੰ ਦੁਖੀ ਕਰਦੀਆਂ ਨੇ। ਜਾਂ ਤੇ ਸਰੀਰਕ ਰੋਗ ਆ ਦੁੱਖ ਸਾਨੂੰ ਦੁਖੀ ਕਰਦੇ ਆ, ਜਾਂ ਫਿਰ ਪਰਿਵਾਰ ਦਾ ਕਲੇਸ਼ ਸਾਨੂੰ ਦੁਖੀ ਕਰਦਾ, ਜਾਂ ਫਿਰ ਸਾਨੂੰ ਡਰ ਦੁਖੀ ਕਰਦਾ। ਕਿਸੇ ਨੂੰ ਮੌਤ ਦਾ ਡਰ, ਕਿਸੇ ਨੂੰ ਆੜ੍ਹਤੀਏ ਦਾ ਡਰ, ਕਰਜ਼ੇ ਦਾ ਡਰ, ਕਿਸੇ ਨੂੰ ਜਮਾਂ ਦਾ ਡਰ, ਜਾਂ ਆਹ ਤਿੰਨ ਚੀਜ਼ਾਂ ਆਪਾਂ ਨੂੰ ਦੁਖੀ ਕਰਦੀਆਂ ਨੇ। ਮੇਰੇ ਪਾਤਸ਼ਾਹ ਤਿੰਨੇ ਚੀਜ਼ਾਂ ਦੀ ਜ਼ਿੰਮੇਵਾਰੀ ਲੈ ਲੈਂਦੇ। ਕੀ ਕਹਿੰਦੇ ਆ? ਕਹਿੰਦੇ ਪੁੱਤਰ ਤੇਰੇ ਹਿਰਦੇ ਤੇ ਗੁਰਮੰਤਰ ਵਸ ਜਾਵੇ ਬਸ। ਗੁਰਬਾਣੀ ਦਾ ਫਰਮਾਨ ਹੈ, ਦੁੱਖ ਕਲੇਸ਼ ਨਾ ਭਉ ਵਿਆਪੈ। ਭਉ ਕਹਿੰਦੇ ਆ ਡਰ ਨੂੰ। ਦੁੱਖ ਕਲੇਸ਼ ਨਾ ਭਉ ਵਿਆਪੈ, ਗੁਰ ਮੰਤਰ ਹਿਰਦੈ ਹੋਏ। ਜੇ ਤੁਹਾਡੇ ਹਿਰਦੇ ਤੇ ਗੁਰਮੰਤਰ ਵਸ ਗਿਆ, ਆ ਤਿੰਨੇ ਚੀਜ਼ਾਂ ਤੁਹਾਡੇ ਨੇੜੇ ਨਹੀਂ ਆਉਣਗੀਆਂ। ਹੋਰ ਕੀ ਭਾਲਦੇ ਆ? ਬਾਬਿਆਂ ਕੋਲੇ ਤੁਰੇ ਫਿਰਦੇ ਆ, ਮੜੀਆਂ ਮਸਾਣੀਆਂ 'ਚ ਤੁਰੇ ਫਿਰਦੇ ਆ। ਉਹ ਮੇਰੇ ਸਾਹਿਬਾਂ ਇੱਕ ਗੁਰਮੰਤਰ ਕਹਿ ਰਹੇ ਹੈ, ਇੱਕ ਚਾਰ ਅੱਖਰਾਂ ਦਾ ਵਾਹਿਗੁਰੂ ਸ਼ਬਦ ਕਹਿ ਰਹੇ ਹੈ। ਕਹਿੰਦੇ ਪੁੱਤਰ ਤੂੰ ਇਸ ਨੂੰ ਯਾਦ ਕਰ ਲੈ, ਤੇਰਾ ਲੋਕ ਦੇ ਵਿੱਚ ਤੇ ਪਰਲੋਕ ਦੇ ਵਿੱਚ ਵੀ ਮੈਂ ਸਹਾਈ ਹੋਵਾਂਗਾ। ਤੈਨੂੰ ਕਿਤੇ ਵੀ ਭਟਕਣ ਦੀ ਲੋੜ ਨਹੀਂ ਹੈ, ਹਰ ਥਾਂ ਤੇ ਮੈਂ ਤੇਰਾ ਸਾਥ ਦਿਆਂਗਾ। ਬਸ ਸ਼ਰਤ ਹੈ ਤੇਰੇ ਹਿਰਦੇ ਤੇ ਵਾਹਿਗੁਰੂ ਗੁਰਮੰਤਰ ਵਸ ਜਾਣਾ ਚਾਹੀਦਾ। ਨੰਬਰ ਦੋ ਤੇ ਜਿਨ੍ਹਾਂ ਜਿਨ੍ਹਾਂ ਦੇ ਹਿਰਦੇ ਦੇ ਉੱਤੇ ਵਾਹਿਗੁਰੂ ਗੁਰਮੰਤਰ ਵਸਿਆ, ਦਾਸ ਨੇ ਆਪਣੀ ਅੱਖਾਂ ਦੇ ਨਾਲ ਹਕੀਕਤ ਵੇਖੀ। ਤੁਹਾਨੂੰ ਕਿਸੇ ਵੀ ਪ੍ਰਕਾਰ ਦੀ ਬਿਮਾਰੀ ਨੇ ਘੇਰਿਆ ਹੋਇਆ ਹੈ, ਜਿੱਥੇ ਡਾਕਟਰਾਂ ਨੇ ਹੱਥ ਖੜੇ ਕਰ ਦਿੱਤੇ, ਜਿੱਥੇ ਡਾਕਟਰਾਂ ਨੇ ਕਹਿ ਦਿੱਤਾ ਕਿ ਪੁੱਤਰ ਹੁਣ ਦਵਾਈ ਕੰਮ ਨਹੀਂ ਕਰਦੀ, ਹੁਣ ਦਵਾਈ ਨਹੀਂ ਕੰਮ, ਹਾਲਾਤ ਦੇ ਮਰੀਜ਼ਾਂ ਦੇ ਇੱਕ ਨਹੀਂ ਅਨੇਕਾਂ ਦੁੱਖ ਦੂਰ ਹੁੰਦੇ ਵੇਖੇ ਗਏ, ਅਨੇਕਾਂ ਦੁੱਖ ਦੂਰ ਹੁੰਦੇ ਵੇਖੇ ਗਏ ਹੈ। ਅੱਜ ਤੋਂ ਚਾਰ ਪੰਜ ਮਹੀਨੇ ਪਹਿਲਾਂ ਮੁਕਤਸਰ ਸਾਹਿਬ ਤੋਂ ਇੱਕ ਗੁਰਸਿੱਖ ਪਰਿਵਾਰ, ਪਰ ਟਰੱਕ ਦੀ ਡਰਾਈਵਰੀ ਕਰਦਾ ਸੀ ਉਹ, ਪਰ ਗੁਰਸਿੱਖ ਪਰਿਵਾਰ ਸੀ। ਦਾਸ ਦੇ ਪ੍ਰੋਗਰਾਮ YouTube channel ਦੇ ਉੱਤੇ ਉਸਨੇ ਵੇਖੇ। ਵੇਖਣ ਤੋਂ ਬਾਅਦ ਉਹ ਗਰੁੱਪ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਨਾਲ ਐਡ ਹੋ ਗਏ, ਜੁੜ ਗਏ ਗਰੁੱਪ ਦੇ ਵਿੱਚ। ਉਹਨਾਂ ਨੇ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ। ਅਚਾਨਕ ਉਹਨਾਂ ਦੀ ਬਾਰਾਂ ਸਾਲ ਦੀ ਬੱਚੀ ਹਸਪੀਟਲ ਮੁਕਤਸਰ ਦੇ ਵਿੱਚ ਉਹ ਦਾਖਲ ਹੋ ਗਈ। ਤੀਜੇ ਦਿਨ ਡਾਕਟਰਾਂ ਨੇ ਟੈਸਟ ਕੀਤੇ ਗਹਿਰਾਈ ਦੇ ਨਾਲ, ਤਾਂ ਪਤਾ ਲੱਗਿਆ ਕਿ ਬੱਚੀ ਦਾ ਜਿਹੜਾ ਲੀਵਰ ਸੀ ਉਹ ਪਚਾਨਵੇਂ ਪਰਸੈਂਟ ਖਰਾਬ ਹੋ ਚੁੱਕਾ ਸੀ। ਤਾਂ ਪਤਾ ਲੱਗਿਆ, ਉਹਨਾਂ ਨੇ ਫਟਾਫਟ ਬਠਿੰਡੇ ਹਸਪੀਟਲ ਦੇ ਪਰਚੇ ਕੱਟ ਦਿੱਤੇ ਕਿ ਸਾਡੇ ਕੋਲੇ ਇਸ ਦਾ ਇਲਾਜ ਨਹੀਂ ਹੈ ਤੇ ਤੁਸੀਂ ਬੱਚੀ ਨੂੰ ਹੁਣੇ ਲੈ ਜਾਓ, ਕਿ ਚੰਗੀ ਗੱਲ ਹੈ ਕਿ ਤੁਹਾਡੀ ਬੱਚੀ ਅੱਜ ਦੀ ਰਾਤ ਕੱਟ ਲੈ।
ਉਹ ਵਿਚਾਰਾ ਗਰੀਬ ਪਰਿਵਾਰ ਸੀ। ਜਿਸ ਹਸਪੀਟਲ ਦੇ ਪਰਚੇ ਕੱਟੇ ਗਏ, ਉਹ ਹਸਪੀਟਲ ਬੜਾ ਮਹਿੰਗਾ ਸੀ। ਉਹ ਡੋਲਦੇ ਸੀ, ਜੇਬ ਅਲਾਉ ਨਹੀਂ ਕਰਦੀ ਸੀ, ਇਜਾਜ਼ਤ ਨਹੀਂ ਦਿੰਦੀ ਸੀ ਕਿ ਅਸੀਂ ਉਸ ਹਸਪੀਟਲ ਦੇ ਵਿੱਚ ਜਾਈਏ। ਪਰ ਉਹਨਾਂ ਨੇ ਯੂਟਿਊਬ ਦੇ ਉੱਤੇ ਦਾਸ ਦੀ ਜ਼ੁਬਾਨੀ ਇਹ ਸੁਣਿਆ ਹੋਇਆ ਸੀ ਕਿ ਜੇ ਅਸੀਂ ਕਿਤੇ ਵਾਹਿਗੁਰੂ ਜਪ ਲਈਏ ਤਾਂ ਮੇਰਾ ਪਾਤਸ਼ਾਹ ਸਾਡੇ ਵੀ ਰੋਗ ਕੱਟ ਦੇ, ਸਾਡੇ ਵੀ ਦੁੱਖ ਦੂਰ ਹੋ ਸਕਦੇ ਐ। ਅਸੀਂ ਉਸ ਭਾਈ ਸਾਹਿਬ ਕੋਲੇ ਚੱਲਦੇ। ਗੁਰਮੁਖ ਪਿਆਰਿਓ, ਜਦੋਂ ਉਹਨਾਂ ਪਰਚਾ ਕੱਟਿਆ ਗਿਆ ਬਠਿੰਡੇ ਦਾ, ਉਹ ਬਠਿੰਡੇ ਹਸਪੀਟਲ 'ਚ ਨਹੀਂ ਗਏ, ਮੁਕਤਸਰ ਸਾਹਿਬ ਤੋਂ ਸਿੱਧਾ ਉਹ ਸੰਗਰੂਰ ਦੀ ਧਰਤੀ ਦੇ ਉੱਤੇ ਪਹੁੰਚ ਗਏ। ਉੱਥੇ ਆ ਕੇ ਜੋ ਬੱਚਿਆਂ ਦਾ, ਜਿਸ ਦਾ ਬੱਚਾ ਅੱਜ ਬਿਮਾਰ ਹੈ, ਉਹ ਮਾਤਾ ਨੇ ਤੜਫਣਾ ਹੀ ਹੈ। ਉਹ ਮਾਤਾ ਬੂਹ ਦੁਹਾਈ ਕਰਦੀ ਸੀ ਕਿ ਭਾਈ ਸਾਹਿਬ, ਸਾਡੇ ਬੱਚੇ ਨੂੰ ਬਚਾ ਲਓ। ਦਾਸ ਦੇ ਕੋਲ ਪਾਵਰ ਹੈ, ਮੇਰੇ ਕੋਲ ਹੱਥ ਨਾ ਜੋੜੋ, ਹੱਥ ਮੇਰੇ ਗੁਰੂ ਦੇ ਅੱਗੇ ਤੇ ਗੁਰੂ ਦੇ ਬਚਨ ਕਮਾਓ। ਕਹਿੰਦੇ ਵੀ ਕੀ ਬਚਨ ਹੈ ਗੁਰੂ ਦੇ? ਦਾਸ ਨੇ ਇੱਕ ਹੀ ਬੇਨਤੀ ਕੀਤੀ ਸੀ ਕਿ ਬੱਚੀ ਦੇ ਗੁਰੂਕੋਸ ਲਾਵਾਂਗੇ ਆਪਾਂ, ਪਰ ਲਾਵਾਂਗੇ ਗੁਰਮੰਤਰ। ਤੁਸੀਂ ਇਸ ਬੱਚੀ ਦੇ ਕੋਲੋਂ ਚਾਰ ਦਿਨ ਗੁਰਮੰਤਰ ਬੰਦ ਨਹੀਂ ਕਰਨਾ। ਇਸ ਬੱਚੀ ਦੇ ਕੋਲੇ ਗੁਰਮੰਤਰ ਦਾ ਸਿਮਰਨ ਕਰਦੇ ਰਹਿਣਾ, ਕਰਦੇ ਰਹਿਣਾ। ਅਤੇ ਉਸ ਵੇਲੇ ਅਸੀਂ ਵੀ ਬਹਿ ਕੇ ਅੱਧਾ ਘੰਟਾ ਬੱਚੀ ਦੇ ਨਾਲ ਸਿਮਰਨ ਕੀਤਾ, ਮਾਲਕ ਦੇ ਅੱਗੇ ਅਰਦਾਸ ਬੇਨਤੀ ਜੋਦੜੀ ਕੀਤੀ। ਜਿੱਥੇ ਦਵਾਈ ਕੰਮ ਨਹੀਂ ਕਰਦੀ ਮਾਲਕਾ, ਉੱਥੇ ਦੁਆ ਕੰਮ ਕਰਦੀ। ਮੇਰੇ ਮਾਲਕ ਨੇ ਬੇਨਤੀ ਮਨਜ਼ੂਰ ਕੀਤੀ ਆਪਣੇ ਦੁਖੀ ਪਰਿਵਾਰ ਦੀ, ਆਪਣੇ ਬੱਚਿਆਂ ਦੀ। ਮੇਰਾ ਮਾਲਕ ਅੱਜ ਤੋਂ ਯੁੱਗ ਪਹਿਲਾਂ ਰਕਸ਼ਾ ਕਰਦਾ ਆਇਆ ਹੈ, ਅੱਜ ਕਰ ਰਿਹਾ ਹੈ ਅਤੇ ਕਰਦਾ ਰਹੇ। ਅਸੀਂ ਸੁਣਿਆ ਕਿ ਧੰਨੇ ਦੀਆਂ ਗਊਆਂ ਚਾਰੀਆਂ ਸੀ, ਨਾਮਦੇਵ ਦੀ ਛੱਪੜੀ ਬਣਾਈ ਸੀ। ਅੱਜ ਵੀ ਕਰਦੇ ਕੰਮ ਆਪਣੇ ਭਗਤਾਂ ਦੇ। ਮੇਰੇ ਮਾਲਕ ਨੇ ਉਸ ਬੱਚੀ ਨੂੰ ਜਦੋਂ ਉਹ ਲੈ ਕੇ ਆਏ ਸੀ, ਉਹਨਾਂ ਨੂੰ ਖਤਰਾ ਸੀ ਕਿ ਰਾਤ ਕੱਟੇਗੀ, ਪਤਾ ਨਹੀਂ ਬੱਚੀ ਨਹੀਂ ਕੱਟੇਗੀ। ਪਰ ਉੱਥੇ ਜਦੋਂ ਅਰਦਾਸ ਬੇਨਤੀ ਕੀਤੀ, ਸਿਮਰਨ ਕੀਤਾ, ਉਸ ਤੋਂ ਪੁੱਛਿਆ ਗਿਆ ਪਰਿਵਾਰ ਨੂੰ ਕਿ ਭਾਈ ਪ੍ਰਸ਼ਾਦੇ ਛਕੋਗੇ? ਰਾਤ ਦੇ ਦਸ ਵੱਜ ਚੁੱਕੇ ਸੀ। ਉਹ ਕਹਿੰਦੇ, ਵੀਰ ਜੀ, ਪ੍ਰਸ਼ਾਦੇ ਛਕਾਂਗੇ। ਜਦੋਂ ਪਰਿਵਾਰ ਪ੍ਰਸ਼ਾਦੇ ਛਕਣ ਲੱਗਿਆ, ਬੱਚੀ ਦੇ ਵੀ ਮਨ ਦੇ ਵਿੱਚ ਲਾਲਸਾ ਸੀ ਕਿ ਮੈਂ ਪ੍ਰਸ਼ਾਦੇ ਛਕਾਂ, ਪਰ ਬੱਚੀ ਦੀ ਮਾਤਾ ਕਹਿਣ ਲੱਗੀ ਕਿ ਭਾਈ ਸਾਹਿਬ, ਡਾਕਟਰ ਨੇ ਬੰਦ ਕੀਤੇ ਆ। ਦਾਸ ਦੇ ਮੂੰਹ ਚੋਂ ਅਚਾਨਕ ਨਿਕਲਿਆ, ਭੈਣੇ, ਹਸਪੀਟਲ ਨਹੀਂ, ਤੇਰੇ ਗੁਰੂ ਦਾ ਘਰ ਹੈ, ਬੱਚੀ ਨੂੰ ਛਕਣ ਦਿਓ ਪ੍ਰਸ਼ਾਦੇ। ਬੱਚੀ ਨੇ ਕੜ੍ਹੀ ਚਾਵਲ ਬੜੇ ਪਿਆਰ ਦੇ ਨਾਲ ਛਕੇ। ਅਤੇ ਜਦੋਂ ਜਾਂਦੇ ਐ, ਮੇਰੇ ਮਾਲਕ ਨੇ ਕੋਈ ਆਪਣੇ ਆਪ ਉਹ ਕਰਦਾ ਹੈ, ਮਾਲਕ ਦਾ ਕਾਰਜ ਹੈ। ਆਪਾਂ ਤੇ ਇੱਕ ਨਾਰਮਲ ਇਨਸਾਨ।
ਪੁੱਛਿਆ ਭੈਣ ਨੂੰ ਕਿ ਭੈਣ, ਗੱਡੀ ਕਿਹਦੀ ਹੈ, ਕਿੱਥੋਂ ਲੈ ਕੇ ਆਏ ਹੋ? ਕਹਿੰਦੀ, ਵੀਰ ਜੀ, ਕਿਰਾਏ ਤੇ ਲੈ ਕੇ ਆਏ, ਗਰੀਬ ਪਰਿਵਾਰ ਹੈ। ਮਾਲਕ ਨੇ ਇਕਵੰਜਾ ਸੌ ਰੁਪਏ ਕੱਢ ਕੇ ਉਹਨਾਂ ਦੇ ਮੂੰਹ ਦੇ ਰੱਖ ਦਿੱਤਾ ਕਿ ਆਪ ਹੀ ਲੈ ਕੇ ਜਾਓ। ਇੱਕ ਬੇਨਤੀ ਕੀਤੀ ਕਿ ਸਿਰਫ ਚਾਰ ਦਿਨ ਬੱਚੀ ਦੇ ਕੋਲੋਂ ਗੁਰਮੰਤਰ ਬੰਦ ਨਹੀਂ ਕਰਨਾ। ਅੱਜ ਤੁਸੀਂ ਉਸ ਬੱਚੀ ਨੂੰ, ਉਸ ਬੱਚੀ ਦੇ ਪਰਿਵਾਰ ਨੂੰ ਫੋਨ ਕਰਕੇ ਪੁੱਛ ਸਕਦੇ ਹੋ ਕਿ ਜਿਹੜੇ ਡਾਕਟਰ ਕਹਿੰਦੇ ਸੀ ਇੱਕ ਰਾਤ ਨਹੀਂ ਕੱਟਦੀ। ਇੱਕ ਤੁਹਾਡੇ ਇੱਥੇ ਬਰਨਾਲੇ ਦੇ ਕੋਲ ਖੁੱਡੀ ਖੁਰਦ ਪਿੰਡ ਹੈ, ਉੱਥੋਂ ਦੀ ਬੀਬੀ ਸਿਮਰਨਜੀਤ ਕੌਰ, ਉਸ ਦੇ ਪੈਰ ਦੇ ਉੱਤੇ ਜ਼ਖਮ, ਡੇਢ ਦੋ ਸਾਲ ਤੋਂ ਜ਼ਖਮ ਸੀ, ਉਹ ਠੀਕ ਨਹੀਂ ਹੋ ਰਿਹਾ ਸੀ। ਬੜਾ ਇਲਾਜ ਕਰਵਾਇਆ, ਕਿਤੇ ਠੀਕ ਨਾ ਹੋਇਆ, ਪਰ ਡਾਕਟਰ ਕਹਿੰਦੇ ਸੀ ਕਿ ਆਪਰੇਸ਼ਨ ਹੱਲ ਹੈ, ਆਪਰੇਸ਼ਨ ਕਰਵਾ ਬੀਬੀ ਜੇ ਤੂੰ ਠੀਕ ਕਰਵਾਉਣਾ ਹੈ, ਨਹੀਂ ਠੀਕ ਹੋਏਗਾ। ਤੇ ਅਸੀਂ ਇਹ ਨਾਮ ਜਪਣ ਵਾਲਿਆਂ ਦੇ ਡਾਕਟਰਾਂ ਦੀ ਕੀ ਲੋੜ ਹੈ? ਹਾਂ, ਜਿੱਥੇ ਡਾਕਟਰਾਂ ਦੇ ਹੱਥ ਖੜੇ ਹੋ ਜਾਂਦੇ ਆ ਨਾ, ਉੱਥੇ ਮੇਰਾ ਵੈਦ ਗੁਰੂ ਗੋਬਿੰਦਾ ਦਾ ਇਲਾਜ ਸ਼ੁਰੂ ਹੋ ਜਾਂਦਾ। ਪਿਆ ਉਸ ਬੀਬੀ ਨੇ ਵੀ ਸੁਣਿਆ, ਸੁਣ ਕੇ ਆ ਕੇ ਪ੍ਰੋਗਰਾਮ ਦੇ ਵਿੱਚ ਆਈ ਤੇ ਆ ਕੇ ਕਹਿਣ ਲੱਗੀ ਕਿ ਭਾਈ ਸਾਹਿਬ, ਮੇਰੇ ਪੈਰ ਤੇ ਆ ਜ਼ਖਮ ਹੈ, ਠੀਕ ਨਹੀਂ। ਉਸ ਨੂੰ ਕਿਹਾ ਕਿ ਭੈਣ, ਨਾਮ ਜਪੋ, ਨਾਮ ਜਪੋਗੇ ਤਾਂ ਮਾਲਕ ਨੇ ਦੁੱਖ ਦੂਰ ਕਰ ਦੇਣਾ। ਗੁਰਬਾਣੀ ਦਾ ਫਰਮਾਨ ਹੈ, ਮੇਰੇ ਸਾਹਿਬਾ ਕਹਿ ਰਹੇ ਹੈ, ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਉਹਨਾਂ ਦੇ ਕਾਰਜ ਸਵਰ ਜਾਂਦੇ ਆ ਜਿਹੜੇ ਨਾਮ ਨੂੰ ਜਪਦੇ। ਉਹ ਭੈਣ ਆਈ, ਲੋਹਾ ਖੇੜਾ ਪਿੰਡ ਹੈ, ਉੱਥੇ ਸਮਾਗਮ ਸੀ, ਉੱਥੇ ਆ ਕੇ ਉਹਨੇ ਬੇਨਤੀ ਜੋਦੜੀ ਕੀਤੀ ਤੇ ਉਸ ਨੂੰ ਦੱਸਿਆ ਗਿਆ ਕਿ ਭੈਣ ਸਿਮਰਨ ਕਰ, ਪਰ ਮਨ ਨਹੀਂ ਮੰਨਿਆ। ਥੋੜਾ ਮਨ ਮੰਨਿਆ, ਜ਼ਿਆਦਾ ਨਹੀਂ ਮੰਨਿਆ। ਨਾ ਮੰਨਣ ਕਰਕੇ ਸਿਮਰਨ ਨਹੀਂ ਕੀਤਾ ਤੇ ਪੈਰ ਠੀਕ ਨਹੀਂ ਹੋਇਆ। ਵੀਹ ਦਿਨ ਲੰਘੇ, ਬਰਨਾਲੇ ਦੇ ਕੋਲ ਫਰਮਾਹੀ ਪਿੰਡ, ਉੱਥੇ ਸਮਾਗਮ ਦੇ ਉੱਤੇ ਭੈਣ ਫੇਰ ਆ ਜਾਂਦੀ ਹੈ। ਫਿਰ ਯੂਟਿਊਬ ਦੇ ਉੱਤੇ ਦੇਖੀ ਜਾਂਦੀ ਹੈ ਕਿ ਨਾਮ ਜਪਣ ਵਾਲਿਆਂ ਦੇ ਦਰਦ ਦੂਰ ਹੁੰਦੇ ਆ, ਨਾਮ ਜਪਣ ਵਾਲਿਆਂ ਦੇ ਮੇਰਾ ਮਾਲਕ ਕਾਰਜ ਕਰਦਾ ਹੈ, ਮੇਰਾ ਨਹੀਂ ਹੋਇਆ। ਫਿਰ ਆ ਗਈ, ਆ ਕੇ ਕਹਿਣ ਲੱਗੀ ਕਿ ਭਾਈ ਸਾਹਿਬ, ਐਤਕੀ ਬੇਨਤੀ ਹੋਰ ਲੈ ਕੇ ਆਈ ਹਾਂ। ਦਾਸ ਨੇ ਪੁੱਛਿਆ, ਦੱਸੋ। ਕਹਿੰਦੇ, ਐਤਕੀ ਬੇਨਤੀ ਇਹ ਆਈ ਹੈ ਕਿ ਸਾਨੂੰ ਅਸ਼ੀਰਵਾਦ ਇੰਨਾ ਕੁ ਦੇ ਦਿਓ ਕਿ ਮੇਰਾ ਆਪਰੇਸ਼ਨ ਸਹੀ ਹੋ ਜਾਵੇ, ਮੈਨੂੰ ਆਪਰੇਸ਼ਨ ਕਰਾਉਣਾ ਪੈਣਾ ਹੈ, ਆਪਰੇਸ਼ਨ ਤੋਂ ਬਗੈਰ ਕੋਈ।
ਫਿਰ ਮਾਲਕ ਨੇ ਕਢਵਾਇਆ ਮੂੰਹ ਦੇ ਵਿੱਚੋਂ ਕਿ ਭੈਣ, ਜੇ ਇੱਕ ਮਹੀਨਾ ਇੰਤਜ਼ਾਰ ਕਰ ਸਕਦੀ ਹੈ, ਜਿੱਥੇ ਤੂੰ ਡੇਢ ਸਾਲ ਇੰਤਜ਼ਾਰ ਕਰ ਲਿਆ, ਇੱਕ ਮਹੀਨਾ ਹੋਰ ਇੰਤਜ਼ਾਰ ਕਰ। ਕਹਿੰਦੀ, ਫਿਰ ਕੀ ਕਰਨਾ ਪਏਗਾ? ਅਸੀਂ ਆਖਿਆ, ਨਾਮ ਹੀ ਜਪਣਾ, ਹੋਰ ਤੇ ਕੁਝ ਨਹੀਂ ਕਰਨਾ, ਬਸ ਨਾਮ ਜਪੋ, ਮੇਰਾ ਮਾਲਕ ਸ਼ਾਇਦ ਬਗੈਰ ਆਪਰੇਸ਼ਨ ਤੋਂ ਤੁਹਾਡਾ ਕਾਰਜ ਕਰ ਦੇਵੇ। ਸੱਚ ਜਾਣਿਓ, ਭੈਣ ਨੇ ਹੁਕਮ ਮੰਨਿਆ, ਆਪਰੇਸ਼ਨ ਤੋਂ ਟਾਲ ਕਰ ਦਿੱਤੀ। ਜੁਗਤੀ ਦੱਸੀ ਕਿ ਇਸ ਤਰੀਕੇ ਹੋਰ ਬਿਮਾਰੀਆਂ ਠੀਕ ਹੋ ਜਾਂਦੀਆਂ ਨੇ, ਪਰ ਇੱਕ ਜ਼ਖਮ। ਖੁੱਡੀ ਖੁਰਦ ਬਰਨਾਲੇ ਦੇ ਕੋਲ ਪਿੰਡ ਹੈ। ਚੌਥੇ ਦਿਨ ਮਾਲਕ ਨੇ ਉਹ ਜ਼ਖਮ ਸਾਫ਼ ਕਰ। ਇਹ ਹੈ ਤੁਹਾਡੇ ਗੁਰੂ ਦੇ ਵਿੱਚ ਤਾਕਤ। ਪਰ ਅਸੀਂ ਤੇ ਗੁਰੂ ਨੂੰ ਛੱਡ ਕੇ ਮੜ੍ਹੀਆਂ ਮਸਾਣੀਆਂ ਤੇ ਤੁਰੇ ਫਿਰਦੇ ਹਾਂ। ਅਸੀਂ ਤੇ ਪੀਰਾਂ ਫਕੀਰ ਕੇ ਬੜਾ ਵੱਡਾ ਖਜ਼ਾਨਾ ਹੈ ਸਾਡੇ ਕੋਲ, ਬੜਾ ਵੱਡਾ ਗੁਰੂ ਹੈ ਸਾਡੇ ਕੋਲ। ਬਸ ਲੋੜ ਹੈ ਭਰੋਸਾ ਕਰਨ ਦੀ, ਲੋੜ ਹੈ ਯਕੀਨ ਕਰਨ। ਕਰਨਾ ਕਿੱਦਾਂ ਹੈ? ਹੁਣ ਨਾਮ ਜਪਣਾ ਕਿੱਦਾਂ ਹੈ? ਨਾਮ ਉਦਾਂ ਜਪਣਾ ਹੈ ਜਿੱਦਾਂ ਗੁਰੂ ਕਹੇ। ਗੁਰ ਕੀ ਮੱਤ ਤੂੰ ਲੇਹ ਇਆਣੇ, ਬੱਚਿਆ ਤੂੰ ਗੁਰੂ ਦੀ ਮੱਤ ਲੈ। ਗੁਰੂ ਦੀ ਮੱਤ ਕੀ ਕਹਿ ਰਹੀ ਹੈ? ਮੇਰੇ ਪਾਤਸ਼ਾਹ, ਮੈਂ ਨਾਮ ਜਪਣਾ ਚਾਹੁੰਦਾ, ਕਿੱਦਾਂ ਜਪਾਂ? ਫਿਰ ਪਾਤਸ਼ਾਹ ਦੱਸਦੇ, ਸਵਾਸ ਤੇ ਗਰਾਸ ਕਿਹਨੂੰ ਕਹਿੰਦੇ ਆ? ਸਵਾਸ ਦੇ ਰਸਤੇ ਪੌਣ ਸਾਡੇ ਅੰਦਰ ਜਾਂਦੀ ਹੈ, ਕਿੱਥੋਂ ਤੱਕ? ਆ ਨਾਭੀ ਤੱਕ, ਜਿਹਨੂੰ ਧੁੰਨੀ ਕਹਿੰਦੇ ਆ ਆਪਾਂ, ਇੱਥੋਂ ਤੱਕ ਪੌਣ ਜਾਂਦੀ ਹੈ। ਇਹਦੇ ਨਾਲ ਟਕਰਾਉਂਦੀ ਹੈ, ਟਕਰਾ ਕੇ ਇਸੇ ਰਸਤੇ ਵਾਪਸ ਬਾਹਰ ਆ ਜਾਂਦੀ ਹੈ। ਆਪਾਂ ਮੁਖ ਦੇ ਕੋਲੋਂ ਪੌਣ ਅੰਦਰ ਲੈ ਕੇ ਗਏ ਅਤੇ ਦੁਬਾਰਾ ਵਾਪਸ ਇੱਥੇ ਹੀ ਆ ਕੇ ਜਮ੍ਹਾਂ ਕਰਵਾ ਦਿੱਤੀ। ਫਰਕ ਕੀ ਪਿਆ ਇਹਦੇ ਵਿੱਚ? ਸਵਾਸ ਤੇ ਆਪਾਂ ਉਦਾਂ ਵੀ ਲੈਂਦੇ ਹਾਂ, ਪਰ ਹੁਣ ਆਪਾਂ ਕੀ ਕਰਾਂਗੇ? ਜਦੋਂ ਅੰਦਰ ਪੌਣ ਜਾਵੇਗੀ, ਅਸੀਂ ਮੋਹਰ ਲਾਵਾਂਗੇ, ਬੋਲਾਂਗੇ ਵਾਹ। ਨਾਭੀ ਨਾਲ ਪੌਣ ਟਕਰਾਈ, ਵਾਪਸ ਆ ਰਹੀ ਹੈ, ਅਸੀਂ ਮੋਹਰ ਲਾ ਦਿਆਂਗੇ ਗੁਰੂ, ਵਾਹ ਗੁਰੂ, ਵਾਹ ਗੁਰੂ। ਇੱਕ ਸਵਾਸ ਪੂਰਾ ਹੋ ਗਿਆ, ਇੱਕ ਗੁਰਮੰਤਰ ਪੂਰਾ ਹੋ ਗਿਆ। ਇਸ ਸਵਾਸ ਦੇ ਉੱਤੇ ਗੁਰਮੰਤਰ ਦੀ ਮੋਹਰ ਲੱਗ ਗਈ। ਜਿਸ ਮੇਰੇ ਸਾਹਿਬਾ ਨੇ ਆਪਾਂ ਨੂੰ ਸਵਾਸ ਦਿੱਤਾ, ਆਪਾਂ ਨੇ।